ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਦੋ ਤੁਹਾਨੂੰ HF ਦੇ ਨਗੀਨੇ ਦਿਖਾਉਣੇ ਆ, ਪੂਰੇ ਟੌਪ ਕਲਾਸ ਜਿਹਨੂੰ ਕਹਿੰਦੇ ਆ, ਫੱਟੇ ਚੱਕ ਜਮਾਂ ਸਾਫ ਸੁਥਰੇ ਵੜਾ, ਸੂਈਆਂ ਸਮਾਈਆਂ ਬੱਚੇ ਸਮੇਤ ਇਹਨਾਂ ਦੇ ਆਖੜੇ ਦੋਨੇ ਬੱਚੇ ਮੇਲ ਕਾਫਾ ਬੱਚੇ ਆ ਨਾ ਪਿੱਛੇ। ਤੇ ਡਿਟੇਲ ਵੀਰ ਤੋਂ ਪੁੱਛਦੇ ਆਓ, ਅੱਗੇ ਕਰੀਏ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਭਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਪਿੰਡ ਪੜਾਲ ਦੋਨਾ ਭਾਈ, ਲਵਪ੍ਰੀਤ ਸਿੰਘ ਮੇਰਾ ਨਾਮ ਆ, ਜ਼ਿਲ੍ਹਾ ਆਪਣਾ kapurthala ਪੈ ਜਾਂਦਾ।
ਕੰਟੈਕਟ ਨੰਬਰ ਆਪਣਾ ਜੀ?
77103 78870।
77103 78870।
ਹਾਂਜੀ।
ਹਾਂਜੀ ਵੀਰੇ, ਪਹਿਲੇ ਨੰਬਰ ਆਪਾਂ ਜਿਹੜੀ ਵੱਛੀ ਦੇਖੀ ਜਾਂਦੇ ਹਾਂ, ਕਿਹੜਾ ਸੂਆ ਸੂਈ ਹੈ?
ਇਹ ਭਾਜੀ ਪਲੂਣ ਹੀ ਆ ਦੋਨੇ।
ਠੀਕ ਹੈ, ਪਹਿਲਾ ਸੂਆ ਪਲੂਣ ਸੂਈਆਂ ਦੋਨੇ।
ਹਾਂਜੀ, ਦੋਂਦੀਆਂ ਤੇ ਖੀਰੀਆਂ ਹੋਊਗੀਆਂ, ਦੋਂਦੀਆਂ ਤੋਂ ਵੱਧ ਨਾ ਹੋਊਗੀਆਂ।
ਠੀਕ ਹੈ, ਦੋਂਦੀਆਂ ਹੀ ਲਗਭਗ।
ਚਾਹੇ ਦੋਂਦੀਆਂ ਲਾ ਲਓ ਤੁਸੀਂ, ਖੀਰੀਆਂ ਚਾਹੇ ਦੋਂਦੀਆਂ ਬਸ।
ਠੀਕ ਹੈ, ਇਹ ਆਪਣੇ ਕੋਲੇ ਕਿੰਨੇ ਦਿਨਾਂ ਤੋਂ ਆਪਣੇ ਕੋਲੇ ਇਹ?
ਇਹ ਭਾਜੀ ਹੁਣੇ ਤਾਰੀਆਂ ਵਾ, ਤੁਹਾਡੇ ਆਉਣ ਤੋਂ ਪਹਿਲਾਂ 5 ਮਿੰਟ ਹੀ ਆ ਰਹੀਆਂ ਹਜੇ ਤਾਂ। ਮੈਂ ਕੋਈ ਇਹਨਾਂ ਤੇ ਪਾਣੀ ਨਹੀਂ ਮਾਰਿਆ, ਕੁਛ ਵੀ ਨਹੀਂ।
ਠੀਕ ਹੈ।
ਆ ਦੇ ਲੋ, ਖੜੀਆਂ ਵੀ 10 ਜੀਆਂ ਹੀ ਆ, ਕਿਉਂਕਿ ਇਹ ਫਾਰਮ ਚੋਂ ਆਈਆਂ, ਬਹੁਤ ਧੱਕੇਸ਼ਾਹੀ ਕਰਦੀਆਂ।
ਠੀਕ ਹੈ, ਚੰਗੇ ਫਾਰਮ ਚੋਂ ਆਈਆਂ।
ਚੰਗੇ ਫਾਰਮ ਚੋਂ ਆਈਆਂ, ਆਪਾਂ ਨਾਮ ਵੀ ਦੱਸ ਦੇਵਾਂਗੇ, ਪਤਾ ਵੀ ਦੱਸ ਦੇਵਾਂਗੇ।
ਠੀਕ ਹੈ।
ਉਹ ਪਤਾ ਬੰਦੇ ਉਹਨਾਂ ਤੋਂ ਪੁੱਛ ਲੈਣ ਵੀ ਕਿਹਨਾਂ ਦੇ ਫਾਰਮ ਚੋਂ।
ਠੀਕ ਹੈ, ਬੱਚੇ ਦੋਨਾਂ ਪਿੱਛੇ ਹੈਗਾ ਮੇਲ ਕਾਫ ਹਨਾ?
ਮੇਲ ਕਾਫ ਆ।
ਠੀਕ ਹੈ, ਕਿੰਨਾ ਕੁ ਮਿਲਕਿੰਗ ਹਾਜ਼ਰ ਹੈ ਇਹਨਾਂ ਥੱਲੇ?
ਭਾਜੀ ਇਹ 25-25 ਕਿਲੋ ਤੋਂ ਸਟਾਰਟਿੰਗ ਹੋਊਗੀ, ਇਹ ਤਾਜ਼ੀਆਂ ਸੂਈਆਂ ਹਜੇ।
ਠੀਕ ਹੈ।
ਬੋਲੇ ਚ ਆ ਗਾਵਾਂ ਤੇ 40-40 ਕਿਲੋ ਦੇ ਜੂਗੀਆਂ ਆਰਾਮ ਨਾਲ।
ਠੀਕ ਹੈ। ਠੀਕ ਹੈ, 40 40 ਕਿਲੋ ਦੇ ਨੇ ਮਿਲਕ ਕਪੈਸਿਟੀ।
ਆਪਾਂ ਨਾਂ ਵੀ ਦੱਸ ਦਿੰਦੇ, ਖੈਰਾ ਡੇਅਰੀ ਫਾਰਮ ਤੋਂ ਲਿਆਂਦੀਆਂ ਵਾ।
ਠੀਕ ਹੈ।
ਬੰਦੇ ਬਹੁਤ ਮਸ਼ਹੂਰ ਆ, ਨਾਮ ਜਿੱਤਦੇ, ਉਹ ਮਾੜੀ ਵੈੜ ਨਹੀਂ ਰੱਖਦੇ, ਸਾਰਿਆਂ ਨੂੰ ਪਤਾ।
ਠੀਕ ਹੈ, ਖੈਰਾ ਡੇਅਰੀ ਫਾਰਮ ਦੋਨੇ ਵੜਾਈਆਂ।
ਹਾਂਜੀ, ਬਹੁਤ ਬਰੀਡ ਆ।
ਸੋ ਠੀਕ ਹੈ।
ਸੀਮਨ ਸੁਮਨ ਦਾ ਆਪਾਂ ਰਿਕਾਰਡ ਲੈ ਕੇ ਦੇ ਦੇਵਾਂਗੇ, ਉਹ ਰਜਿਸਟਰ ਵਾ, ਸਾਰਾ ਕੁਝ ਨੈਟ ਤੇ ਆ ਇਹਨਾਂ ਦਾ, ਜੋ ਵੀ ਆ ਬਾਇਓਡਾਟਾ।
ਠੀਕ ਹੈ, ਖੈਰਾ ਡੇਅਰੀ ਫਾਰਮ ਤੋਂ ਆਪਾਂ ਕਰੀਆਂ ਪਰਚੇਸ।
ਹਾਂਜੀ।
ਤੁਹਾਡਾ ਮੰਨਣਾ ਵੀ 24-25 ਲੀਟਰ ਬੋਲਾ ਇਹਨਾਂ ਥੱਲੇ ਹਾਜ਼ਰ ਹੈਗਾ?
ਹਾਂ, ਅੱਜ ਸਟਾਰਟਿੰਗ ਹੋਊਗੀ। ਬੰਦਿਆਂ ਨੇ ਖਾਲੀ ਖਾਲੀ ਨਹੀਂ ਕੀਤੀਆਂ, ਤਾਜ਼ੀਆਂ ਸੂਈਆਂ ਹਜੇ, ਆ ਦੇ ਲੋ ਮੈਲਾ ਮੈਲਾ ਸੜਦੀਆਂ ਵਾ ਲਿਬੜੀਆਂ।
ਤੇ ਆਪਾਂ ਹਲੇ ਖਾਲੀ ਤਾਂ ਹਲੇ ਕਰਨ ਜਾਂਦੀ ਹੈ ਨਾ? ਲਗਭਗ ਹੋ ਗਏ 4-4 ਦਿਨ, 5-5 ਦਿਨ।
ਚੌਥਾ ਚੌਥਾ ਦਿਨ ਹੋਊਗਾ, ਅੱਜ ਕਰਾਂਗੇ ਖਾਲੀ ਇਹਨਾਂ।
ਠੀਕ ਹੈ, ਚੋਣ ਚਵਾ ਓਕੇ ਆ ਜਮਾ?
ਹਾਂਜੀ ਭਾਈ।
ਠੀਕ ਹੈ, ਰੇਟ ਇਹਦਾ ਪਹਿਲੇ ਨੰਬਰ ਵਾਲੇ ਦਾ ਕੀ ਹੋਊਗਾ?
ਭਾਜੀ ਇਹ ਵੱਡੇ ਮੁੱਲ ਦੀਆਂ, ਆਪਾਂ ਵੀਡੀਓ 'ਚ ਨਹੀਂ ਦੱਸਣਾ। ਨਾੜਾ ਨੂੜਾ ਦਿਖਾ ਦਿਓ, ਆ ਦੇਖੋ ਵੇਨਸ ਦੇ ਲਓ, ਦੇ ਲਓ ਉਹਨਾਂ ਦੀਆਂ।
ਠੀਕ ਹੈ, ਤੋਰ ਦਿਓ ਬਾਹਰ ਨੂੰ। ਸੋ ਵੀਰੋ, ਰੇਟ ਹੋਊ ਇਹਨਾਂ ਦਾ ਫੋਨ ਤੇ, ਬਹਿੜਾ ਵੱਡੇ ਮੁੱਲ ਦੀਆਂ। ਸੋ ਹਵਾਨੇ ਤੇ ਨਾੜਾ ਵਗੈਰਾ ਦੇਖੋ, ਬਿਲਕੁਲ ਨਰਮ, ਕਾਗਜ਼ ਵਰਗੀਆਂ ਨਰਮ ਨਾੜਾਂ ਗੀਆਂ ਤੇ ਚੰਗੇ ਦੁੱਧ ਵਾਲੇ ਵਹਿੜਾਂ ਗੀਆਂ।
ਹਾਂਜੀ
ਸੋ ਪਹਿਲੇ ਨੰਬਰ ਵਾਲੇ ਦੇਖੋ, ਮਿਲਕ ਵੇਨਸ ਵਗੈਰਾ ਦੇਖ ਸਕਦੇ ਹੋ ਤੇ ਦੋਂਦੀ ਵਹਿੜ ਆ, ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ 159 ਨੰਬਰ ਦਾ ਲੱਗਿਆ ਵਾ ਟੈਗ ਦੇ। ਬੇਸ਼ੱਕ ਖੈਰਾ ਡੇਅਰੀ ਫਾਰਮ ਜਾ ਕੇ ਤੁਸੀਂ ਇਹਨਾਂ ਤੋਂ ਕੰਟੈਕਟ ਨੰਬਰ ਹੋਵੇ ਪਤਾ ਕਰ ਸਕਦੇ ਹੋ ਵੀ ਸਾਡੇ ਕੋਲ ਆਈਆਂ ਜਾਂ ਕਿਤੋਂ ਹੋਰ ਆਈਆਂ। ਤੇ ਬਾਕੀ ਥਣ ਹਵਾਨਾ ਦੇਖੋ, ਬਿਲਕੁਲ ਕੰਪੈਕਟਡ ਹਨਾ, 40 ਕਿਲੋ ਤੋਂ ਬਾਹਰ ਚੰਗੀ ਕੇਅਰ ਕਰੂ ਬੰਦਾ, ਮੰਨ ਕੇ ਚੱਲੇ ਵੀ 40 ਲੀਟਰ ਦੁੱਧ ਤੱਕ ਦਾ ਪਾ ਦੂ ਵੀਰੇ ਆਰਾਮ ਨਾਲ।
ਹਾਂਜੀ। ਬਾਕੀ ਬਾਈ ਜੀ ਸੇਵਾ ਦਾ, ਹੁਣ ਜਿਹਨੇ ਬੰਦੇ ਨੇ ਕੁਝ ਪਾਉਣਾ ਹੀ ਨਹੀਂ, ਉਹਨੇ ਤਾਂ ਫਿਰ ਦੁੱਧ ਉਹਨੂੰ ਕਿੱਥੋਂ ਮਿਲਣਾ?
ਠੀਕ ਹੈ, ਠੀਕ ਹੈ, ਆਪਾਂ ਅੰਦਾਜ਼ਾ ਲਾਈਏ ਵੀ ਆਪਣਾ ਗੈਸ ਆ ਵੀ 40 ਲੀਟਰ ਦੁੱਧ ਪਾ ਦੂ ਇਹ।
ਹਾਂ, ਪਾ ਦੂਗੇ।
ਤੋਰੇ ਬਾਹਰ ਨੂੰ।
ਸੋ ਵੀਰੋ ਹਵਾਨਾ ਵਗੈਰਾ ਦੇਖੋ ਵਹਿੜਾਂ ਦਾ, ਧੱਕਾ ਕਰਦੇ ਆ, ਖੁੱਲੇ ਫਿਰਦੇ ਆਈਆਂ ਹਨਾ ਵੀਰੇ ਜਮਾ।
ਮੈਂ ਕਿਹਾ ਬਾਹਲਾ ਉਹ ਧੱਕੇ ਨਾਲ ਹੀ ਉੱਥੋਂ ਲੱਦੀਆਂ ਵਾ ਤਾਂ ਧੱਕਾ ਹੀ ਕਰਦੀਆਂ, ਦੇਖ ਲਓ।
ਠੀਕ ਹੈ। ਸੋ ਹਵਾਨਾ ਵਗੈਰਾ ਦੇਖੋ, ਮੋਹਰੀ ਦੀ ਅਕਲ ਕਰਦੀ ਹੈ ਤਾਂ ਇਹ ਭਾਲਦੇ ਖੁੱਲਿਆ ਛੱਡ ਦੋ ਸਾਨੂੰ।
ਬਸ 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 ਬਸ।
ਸੋ ਆਹ ਦੇਖੋ ਧੱਕਾ ਕਰਦੀਆਂ ਤੇ ਵਹਿੜਾ ਪੂਰਾ ਸਾਫ ਸੁਥਰੇ ਚੰਗੇ ਜਿੰਦ ਜਾਨ ਦੇ ਵਿੱਚ ਆ, ਪੂਰੇ ਬਲੱਡ ਦੇ ਵਿੱਚ ਆ।
ਮੈਂ ਕਿਹਾ ਆ ਦੇਖ,
ਸੋ ਮੂੰਹ ਮੱਥਾ ਦੇਖੋ ਬੋਦੀ ਬਾਦੀ ਤੇ ਬਾਕੀ ਹਵਾਨੇ ਤੇ ਨਾੜਾ ਵਗੈਰਾ ਬਿਲਕੁਲ ਕੰਪੈਕਟਡ, ਇਹ ਨਹੀਂ ਗੱਲ ਕਿਸੇ ਪਾਸੇ ਕਾਣ ਆ, ਕੋਈ ਭਲ ਪਈ ਵੀ ਆ, ਬਾਦੀ ਪਈ ਵੀ ਆ। ਸੋ ਲੇਵਾ ਦੇਖੋ ਸਾਫ ਸੁਥਰਾ। ਸੋ ਦੇਖੋ ਧੱਕਾ ਕਰਦੀਆਂ ਜਮਾ, ਇਹ ਖੁੱਲੀਆਂ ਫਿਰਦੀਆਂ ਜਮਾ, ਚੰਗੀ ਬਰੀਡ ਆ ਜਿੰਦ ਜਾਨ ਜਮਾ। ਜਿਹੜੇ ਵੀਰ ਕਹਿੰਦਾ 40 ਪਲੱਸ ਵਾਲੀ ਵਹਿੜ ਆਪਾਂ ਲੈਣੀ ਆ, ਬਰੀਡ ਤਿਆਰ ਕਰਨੀ ਆ, ਖਹਿਰਾ ਡੇਅਰੀ ਫਾਰਮ ਤੋਂ ਵੀਰ ਨੇ ਪਰਚੇਸ ਕੀਤੀਆਂ ਇਹ। ਤੇ ਬਾਈ ਜੇ ਕਿ ਦੂਜੇ ਨੰਬਰ ਵਾਲੀ ਜਿਹੜੀ ਵਹਿੜ ਦੇਖੀ ਨੇ, ਇਹ ਵੀ ਸੇਮ ਉੱਥੋਂ ਹੀ ਆਈ ਆ।
ਇਹ ਵੀ ਭਾਈ ਦੋਨੇ ਇੱਕੋ ਫਾਰਮ ਚੋਂ ਆਈਆਂ ਵਾ।
ਠੀਕ ਹੈ।
ਇਹ ਵੀ ਚਾਹੇ ਦੋਂਦੀ ਹੋਊਗੀ ਚਾਹੇ ਖੀਰੀ ਹੋਊਗੀ।
ਠੀਕ ਹੈ, ਦੋਂਦੀ ਜਾਂ ਖੀਰੀ, ਬੱਚਾ ਇਹਦੇ ਪਿੱਛੇ ਮੇਲ ਕਾਫੀ ਹੈ ਨਾ।
ਹਾਂਜੀ, ਇਹਦੇ ਬੱਚੇ ਵੀ ਮੇਲ ਕਾਫੀ ਆ।
ਠੀਕ ਹੈ, ਇਹ ਥੱਲੇ ਦੁੱਧ ਵੀ ਲਗਭਗ ਉਨਾ ਹੀ ਸੇਮ ਆ।
ਇਹ ਮੈਂ ਕਹਿੰਦਾ ਜ਼ਿਆਦਾ ਹੀ ਕਰੂਗੀਆਂ ਭਾਜੀ, ਆਪਾਂ ਨਾਰਮਲ ਜਿਹਾ ਕਹਿਤਾ ਵੀ 40 ਲੀਟਰ ਕਰੂਗੀ।
ਠੀਕ ਹੈ, ਵੀ ਸੇਵਾ ਕਰ ਲੂ ਬੰਦਾ ਦੁੱਧ ਵੱਧ ਵੀ ਪਾ ਸਕਦਾ।
ਸੇਵਾ ਕਰ ਲੂ, ਆਪਾਂ ਚਵਾ ਕੇ ਹੁਣ ਦੋ ਟਾਈਮ ਦਵਾਂਗੇ।
24 ਲੀਟਰ ਵਾਲਾ ਚਵਾ ਕੇ ਦੇ ਦਾਂਗੇ ਜਮਾ।
ਹਾਂ, 24-25 ਲੀਟਰ ਹੋਊਗਾ ਦੋਨਾਂ ਥੱਲੇ।
ਠੀਕ ਹੈ, ਠੀਕ ਹੈ, ਤੋਰੇ ਵਾਰ ਨੂੰ। ਸੋ ਬਾਕੀ ਇਹਦਾ ਹਵਾਨਾ ਵਗੈਰਾ ਦੇਖੋ ਸਾਫ ਸੁਥਰਾ ਚੰਗਾ, ਕਿਆ ਬਾਤਾਂ। ਤੇ ਅੱਗੇ ਪਿੱਛੇ ਦਾ ਹਵਾਨਾ ਜਮਾ ਚਾਰੇ ਥਾਂ ਨਿਖੜਵੇਂ ਸਾਫ ਸੁਥਰੇ। ਸੋ ਥਣਾਂ ਦੀ ਵਿੱਥੀ ਦੇਖ ਸਕਦੇ ਹੋ, ਪੂਰੇ ਸਾਫ ਸੁਥਰੇ ਹਵਾਨੇ ਦੀ ਆ ਤੇ ਖੀਰੀ ਹੋਊ ਜਾਂ ਲਗਭਗ ਦੋਂਦੀ ਹੋਊਗੀ। ਸੋ ਬਾਕੀ ਮੂੰਹ ਮੱਥਾ ਦੇਖੋ ਸਾਫ ਸੁਥਰਾ, ਕਿਆ ਬਾਤ ਆ, ਪੂਰੀ ਬਰੀਡ ਦੇ ਵਿੱਚ ਆ। ਇਹ ਖੁੱਲੀਆਂ ਫਿਰਦੀਆਂ ਆਈਆਂ ਐਵੇਂ ਥੋੜਾ ਮੋਹਰੀ ਦੇ ਕਲਕਾਣ ਕਰਦੀਆਂ। ਸੋ ਵੀਰੋ ਤੋਰਾ ਵਗੈਰਾ ਦੇਖੋ ਬੈਠਦਾ, ਕਿਆ ਬਾਤ ਆ, ਖੁੱਲੀਆਂ ਫਿਰਦੀਆਂ ਮਸਤ ਹੋ ਕੇ ਤੁਰਦੀਆਂ, ਰੱਸੇ ਨਾਲ ਬੰਨੀਆਂ ਨਹੀਂ ਤੁਰਦੀਆਂ ਇਹ। ਸੋ ਦੇਖੋ ਕਿਆ ਬਾਤ ਆ, ਲੈਗ ਸਕੋਰ ਵਗੈਰਾ ਦੇਖੋ ਤੇ ਪੂਰਾ ਸਾਫ ਸੁਥਰਾ ਕੰਪੈਕਟ ਅੱਡਰ ਆ ਜਾਮਾ। ਤੇ ਬੱਚਾ ਇਹਦੇ ਪਿੱਛੇ ਹੈਗਾ ਮੇਲ ਕਾਫ, 24-25 ਲੀਟਰ ਬੋਲਾ ਇਹਦੇ ਥੱਲੇ ਵੀ ਹੈਗਾ ਹਾਜ਼ਰ। ਸੋ ਵੀਰੋ ਦੇਖ ਸਕਦੇ ਹੋ ਬੈਠ ਦਾ ਤੋਰਾ ਤਾਰਾ, ਕਿਆ ਬਾਤ ਆ, ਪੂਰਾ ਸਾਫ ਸੁਥਰਾ ਸੋਹਣਾ ਠੋਸ ਹਵਾਨਾ ਹੈਗਾ। ਪਲੂਣ ਬੈੜ ਪਹਿਲਾ ਸੂਆ ਸੂਈ ਵੇ। ਸੋ ਦੇਖੋ ਕਿਆ ਬਾਤ ਆ, ਬੁਲਬੁਲ ਦਾ ਬੱਚਾ ਹੀ ਹੈ ਜਮਾ। ਅੱਗੇ ਪਿੱਛੇ ਦਾ ਹਵਾਨਾ, 40 ਕਿਲੋ ਦੁੱਧ ਇਦਾਂ ਦੇ ਵਹਿੜਾਂ ਪਾਉਂਦੀਆਂ, ਬਰੀਡ ਆ ਵਹਿੜਾਂ ਦੇ ਵਿੱਚ ਪੂਰੀ ਫੁੱਲ ਜਮਾ। ਇਹ ਦੋ ਵਹਿੜਾਂ ਵੀਰ ਕੋਲ ਫੋਰ ਸੇਲ ਆ। 77103 78870 ਵੀਰ ਦਾ ਨੰਬਰ ਆ। ਦੋ ਟਾਈਮ ਆਪਾਂ ਚਵਾ ਕੇ ਦੇ ਦਾਂਗੇ ਵੀਰੇ ਜਮਾ।
ਹਾਂਜੀ ਹਾਂਜੀ, ਇਸ ਟਾਈਮ ਚਵਾ ਕੇ ਦਵਾਂ।
ਸੋ ਚੋ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਪਿੰਡ ਪੜਾਲ ਦੋਨਾ, ਜ਼ਿਲ੍ਹਾ kapurthala ਪੈ ਜਾਂਦਾ। ਕੋਈ ਵੀ ਨਾ ਤੁਹਾਡੇ ਪਸੰਦ ਹੋਵੇ, ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ।